ਕਿਹੜੀ ਪਾਰਟੀ ਵੱਲੋਂ?
ਮੇਰਾ ਨਾਮ ਰਜੀਸ਼ ਕੁਮਾਰ ਸੱਚਰ ਹੈ। ਮੈਂ ਜੈਲਦਾਰਾ ਪੰਚਾਇਤ 'ਚ ਮੇਰਾ ਵਸੀਕ ਹਾਂ, ਮੈਂ ਜੈਲਦਾਰਾ ਪੰਚਾਇਤ ਦਾ। ਮੈਂ ਵੇਖਿਆ ਵਾ ਪ੍ਰਸ਼ਾਸਨ ਬਹੁਤ ਵਧੀਆ ਕਾਰਗੁਜ਼ਾਰੀ ਕਰ ਰਿਹਾ ਵਾ, ਪ੍ਰਸ਼ਾਸਨ ਦਾ ਸਿਸਟਮ ਇੱਥੇ ਬਹੁਤ ਵਧੀਆ ਚੱਲ ਰਿਹਾ। ਪਰ ਮੈਂ ਇੱਕ ਬੇਨਤੀ ਕਰਨਾ ਚਾਹਾਂਗਾ, ਅੱਜ ਤੋਂ 12 ਸਾਲ ਪਹਿਲਾਂ ਵੀ ਇਲੈਕਸ਼ਨ ਹੋਈ ਸੀਗੀ, ਉਦੋਂ ਵੀ 8 ਜਣੇ ਖਲੋਤੇ ਸੀਗੇ, ਸਰਪੰਚ ਖਲੋਤੇ ਸੀ ਜੈਲਦਾਰਾ ਪੰਚਾਇਤ ਚੋਂ। ਇੱਕ ਦੇ ਕਾਗਜ਼ ਇਹਨਾਂ ਨੇ ਪਾਸ ਕੀਤੇ, ਸੱਤਾਂ ਦੇ ਰੱਦ ਕਰ ਦਿੱਤੇ ਗਏ ਸੀਗੇ। ਉਹ ਫਿਰ ਮੈਂ ਮਾਨਯੋਗ ਹਾਈ ਕੋਰਟ ਹਰਿਆਣਾ ਰਿਟ ਕੀਤੀ ਸੀ, ਉਹ ਇਲੈਕਸ਼ਨ ਹੀ ਕੈਂਸਲ ਹੋ ਗਈ 12 ਸਾਲ ਪਹਿਲਾਂ ਜਿਹੜੀ ਹੋਈ ਸੀ। ਹੁਣ ਮੈਂ ਦੁਬਾਰਾ ਸਾਰੀ ਇਹਨਾਂ ਸਾਰੀ ਪਾਰਟੀਆਂ ਨੇ ਆਪਣੇ ਕਾਗਜ਼ ਹੁਣ ਨਾਮਜ਼ਦ ਕੀਤੇ ਨੇ। ਮੈਂ ਚਾਹੁੰਦਾ ਕਿ ਸਾਰਿਆਂ ਦੇ ਕੀਤੇ ਆਪਣਾ ਸਾਰੇ ਇਲੈਕਸ਼ਨ ਲੜਨ ਦਾ ਸਾਰਿਆਂ ਨੂੰ ਹੱਕ ਆ ਸਾਰੇ। ਮੈਂ ਕਾਂਗਰਸ ਪਾਰਟੀ ਵੱਲੋਂ ਆਪਣੇ ਪੇਪਰ ਹਾਜ਼ਰ ਕੀਤੇ ਨੇ। ਔਰ ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਇੰਨਾ ਫੋਨ ਮਾਰਿਆ ਬੀਡੀਓ ਸਾਹਿਬ ਨੂੰ, 3-4 ਦਿਨ ਹੋ ਗਏ, ਬੀਡੀਓ ਸਾਹਿਬ ਚੰਡੀਗੜ੍ਹ ਨੇ, ਬੀਡੀਓ ਸਾਹਿਬ ਦਫ਼ਤਰ ਕੋਈ ਨਹੀਂ ਹੈਗਾ। ਸੈਕਟਰੀ ਸਾਹਿਬ ਆ ਤੇ ਸੈਕਟਰੀ ਸਾਹਿਬ ਦਫ਼ਤਰ ਨਹੀਂ ਬੈਠੇ ਹੋਏ, ਸੈਕਟਰੀ ਸਾਹਿਬ ਦਾ ਸੁੱਚ ਬੰਦ ਹੈ। ਔਰ ਚੁੱਲ੍ਹਾ ਟੈਕਸ ਜਿਹੜਾ ਵਾ ਸਿਰਫ ਇਹਨਾਂ ਨੂੰ ਆਪਣੀ ਪਾਰਟੀ ਨੂੰ ਦਿੱਤਾ ਗਿਆ, ਬਾਕੀ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ ਗਿਆ। ਔਰ ਉਹਦੇ ਇਵਜ਼ ਦੇ ਵਿੱਚ ਸਾਰੇ ਲੋਕਾਂ ਨੇ ਉੱਥੇ ਐਫੀਡੇਵਿਟ ਲਾਇਆ, ਕੋਈ 50-50 ਦੇ ਨਾਲ ਐਫੀਡੇਵਿਟ ਲਾਇਆ ਵਾ, ਕੋਈ 100 ਦਾ ਐਫੀਡੇਵਿਟ ਲਾਇਆ ਵਾ। ਉਸ ਤੋਂ ਇਲਾਵਾ ਫਿਰ ਲੋਕਾਂ ਨੇ ਬੈਂਕ ਡਰਾਫਟ ਲਾਏ, ਕੋਈ 7 ਰੁਪਏ, 10 ਰੁਪਏ, ਜਿੱਦਾਂ ਆ ਦੂਜੀ ਇਲੈਕਸ਼ਨ ਹੋਈ ਸੀ ਉਹਦੇ ਵਿੱਚ ਇਹਨਾਂ 7 ਰੁਪਏ, 10 ਰੁਪਏ ਬਕਾਇਆ ਕੱਢ ਕੇ ਸਾਰੀ ਰੱਦ ਕਰ ਦਿੱਤੇ ਗਏ ਸੀਗੇ। ਲੋਕਾਂ ਨੇ 7 ਰੁਪਏ ਦੇ ਸਾਲ ਦੇ ਹਿਸਾਬ ਨਾਲ 150, 200-200 ਰੁਪਏ ਜੋ ਇਹਨਾਂ ਨੇ ਬੈਂਕ ਡਰਾਫਟ ਵੱਖਰੇ ਲਾਏ ਹੋਏ ਨੇ ਉੱਥੇ। ਔਰ ਮੈਂ ਬੇਨਤੀ ਕਰਨਾ ਚਾਹੁੰਦਾ, ਮੇਰੀ ਬੇਨਤੀ ਇੱਕੋ ਹੀ ਹੈ ਕਿ ਸਾਰਿਆਂ ਨੂੰ ਇਲੈਕਸ਼ਨ ਲੜਨ ਦਾ ਹੱਕ ਆ ਔਰ ਇਲੈਕਸ਼ਨ ਹੋਣ ਸਾਰੇ, ਕਿਸੇ ਦੇ ਕਾਗਜ਼ ਰੱਦ ਨਾ ਕੀਤੇ ਜਾਣ ਐਵੇਂ ਪਾਰਟੀ ਬਾਜੀ। ਜੇ ਤੁਸੀਂ ਰੱਦ ਕਰਨੇ ਤਾਂ ਫਿਰ ਇਲੈਕਸ਼ਨ ਦਾ ਡਰਾਮਾ ਹੀ ਨਾ ਕਰਿਆ ਕਰੋ, ਇਲੈਕਸ਼ਨ ਕਰਾਇਆ ਹੀ ਨਾ ਕਰੋ। ਆਹ ਸੰਮਤੀ ਦੀ ਤੁਸੀਂ ਇਲੈਕਸ਼ਨਾਂ ਕਰਾਈਆਂ ਨੇ, ਕਾਹਦੀ ਇਲੈਕਸ਼ਨਾਂ ਕਰਾਈਆਂ? ਬਿਲਕੁਲ ਹੀ ਸਾਫ਼ ਕਰਤਾ, ਕਿਸੇ ਦੇ ਕਾਗਜ਼ ਰਹਿਣ ਹੀ ਨਹੀਂ ਦਿੱਤੇ, ਉਹਦੇ ਨਾਲ ਇਲੈਕਸ਼ਨ ਕਦੀ। ਮੈਂ ਕਹਿੰਦਾ ਫਿਰ ਇਸ ਤਰ੍ਹਾਂ ਦਾ ਰੂਲ ਹੀ ਬਣਾ ਲਓ, ਜਿਸ ਤਰ੍ਹਾਂ ਦਾ ਆਪ ਸਰਕਾਰ ਕੰਮ ਕਰ ਰਹੀ ਹੈ ਤੇ ਇਸ ਤਰ੍ਹਾਂ ਦੂਜੀ ਸਰਕਾਰ ਹੈਗੀ ਉਹੀ ਕਰਿਆ ਕਰੇ, ਆਣ ਕੇ ਪੇਪਰ ਭਰਨ ਦੀ ਪਾਵਰ ਦੋ, ਦੂਜਿਆਂ ਨੂੰ ਦਿਓ ਨਾ।
ਹਲਕਾ ਤਾਂ ਇਹ ਗੱਲ ਕਹਿ ਰਿਹਾ ਵੀ ਹਰ ਇੱਕ ਇਲੈਕਸ਼ਨ ਲੜਨ ਦਾ ਹੱਕ ਆ।
ਹਾਂਜੀ, ਪਰ ਹੱਕ ਆ। ਵੇਖੋ ਜੀ, ਇਹ ਤੁਸੀਂ ਉਹ ਤੇ ਉਦੋਂ ਵੀ ਕਹਿ ਰਹੇ ਸੀ ਜਦੋਂ ਤੁਸੀਂ ਆ ਜਿਹੜੀ ਸੰਮਤੀ ਦੇ ਇਲੈਕਸ਼ਨ ਲੜੇ ਸੀ, ਉਦੋਂ ਤੇ ਵਿਧਾਇਕ ਨੇ ਉਦੋਂ ਵੀ ਕਿਹਾ ਸੀ ਸਾਰਿਆਂ ਨੂੰ ਹੱਕ ਆ, ਤੇ ਉਦੋਂ ਫਿਰ ਸਿਰਫ ਆਪ ਪਾਰਟੀ ਦੇ ਰਹਿ ਗਏ, ਇੱਕ ਵੀ ਕਾਂਗਰਸੀ ਤਾਂ ਨਹੀਂ ਗਿਆ, ਸਿਰਫ ਇਕੱਲੇ ਆਪ ਪਾਰਟੀ ਦੇ ਰਹਿ ਗਏ, ਉਹ ਬਾਕੀ ਤਾਂ ਤੇਰੇ ਸਾਰੇ ਰੱਦ ਕਰ ਦਿੱਤੇ ਗਏ। ਹੋਰ ਦੱਸੋ।
ਫਿਰ ਵੀ ਰੱਦ ਕਰਦੇ ਨੇ ਕਾਗਜ਼ ਤੇ ਫਿਰ ਕੀ ਤੁਹਾਡਾ ਹੋਏਗਾ ਅਗਲਾ?
ਪਿਛਲੀ ਵਾਰੀ ਵੀ ਹਾਈ ਕੋਰਟ ਗਏ ਤਾਂ ਇਲੈਕਸ਼ਨ ਕੈਂਸਲ ਕਰਾਈ ਸੀਗੀ। ਅਸੀਂ ਤੇ ਇਹਨਾਂ ਦੀ ਉਡੀਕ ਹੀ ਆ 10 ਤਰੀਕ ਨੂੰ, ਇੱਥੇ ਬਾਹਰ ਲਿਸਟਾਂ ਲਾ ਲਓ, ਹਾਈ ਕੋਰਟ ਦਾ ਰੁਖ ਹੋਇਆ ਪਹਿਲਾਂ ਹੀ ਵਕੀਲ ਅਸੀਂ ਪਹਿਲਾਂ ਹੀ ਹਾਈ ਕੋਰਟ ਦੇ ਐਕਟਿਵ ਕੀਤੇ ਹੋਏ ਨੇ, ਤੇ ਕੋਈ ਗੱਲ ਨਹੀਂ, ਫਿਰ ਰੱਦ ਹੋਣਗੇ ਤੇ ਫਿਰ ਕਰ 12 ਸਾਲ ਬਾਅਦ ਇਲੈਕਸ਼ਨ ਹੋਈ ਹੈ।
12 ਸਾਲ ਬਾਅਦ ਅੱਗੇ ਇਲੈਕਸ਼ਨ।
ਪਹਿਲਾਂ ਵੀ 8 ਪੰਚ ਸਰਪੰਚ ਖਲੋਤੇ ਸੀਗੇ, ਸੱਤਾਂ ਦੇ ਕਾਗਜ਼ ਰੱਦ ਕੀਤੇ ਗਏ ਸੀਗੇ, ਕੱਲੇ ਨੂੰ ਨੋਮੀਨੇਟ ਕੀਤਾ ਸੀ ਆਪਣੀ ਪਾਰਟੀ ਵੱਲੋਂ। ਉਹਦੇ ਵਿੱਚ ਅਸੀਂ ਹਾਈ ਕੋਰਟ ਜਾ ਕੇ ਰਿਟ ਪਾ ਕੇ ਇਲੈਕਸ਼ਨ ਹੀ ਕੈਂਸਲ ਕਰਾਈ ਸੀਗੀ। ਹੁਣ ਮੈਂ ਕਹਿੰਦਾ ਵਾਂ, ਸਾਡੀ ਹੱਥ ਜੋੜ ਕੇ ਬੇਨਤੀ ਹੈ, ਭਾਵੇਂ ਅਕਾਲੀ ਦਲ ਹੋਵੇ, ਕੋਈ ਹੋਵੇ, ਜਿਹੜੀ ਮਰਜ਼ੀ ਪਾਰਟੀ ਦਾ ਬੰਦਾ, ਸਾਰਿਆਂ ਨੂੰ ਪੀਸਫੁਲ ਇਲੈਕਸ਼ਨ ਕਰਨ ਦਿੱਤਾ ਜਾਏ। ਜਿਹਦਾ ਹੈਗਾ ਵਾ, ਜਿਹਦਾ ਹੱਕ ਬਣਦਾ ਉਹ ਆਪਣਾ, ਜਿਹਦੇ ਲੋਕ ਚਾਹੁੰਦੇ ਨੇ, ਉਹੀ ਹੀ ਅੱਗੇ ਆਏ ਤੇ ਉਹੀ ਹੀ ਕੰਮ ਕਰੇ। ਕਲਾਨੌਰ ਐਕਚੁਅਲ ਦੇ ਵਿੱਚ ਪੰਚਾਇਤ ਬਹੁਤ ਵੱਡੀ ਆ, 1700-1800 ਕਿੱਲਾ ਪੈਲੀ ਆ, 12 ਸਾਲ ਇਲੈਕਸ਼ਨ ਹੀ ਹੋਈ ਆ, ਜਿਹੜਾ ਲੁੱਟ ਕੇ ਖਾ ਗਿਆ। ਮੈਂ ਫਿਰ ਬੇਨਤੀ ਕਰਨਾ, ਬਹੁਤ ਮਾੜਾ ਹਾਲ ਆ ਕਲਾਨੌਰ ਦਾ। ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪੰਚਾਇਤ ਕਲਾਨੌਰ ਦੀ ਹੈ ਜੀ।
ਪੰਜਾਬ।
ਤੇ ਪਿੱਛੇ ਰਹੀ।
ਇਹ ਚੋਣ ਹੋ ਰਹੀ ਹੈ ਸਰ, ਇਸ ਸੰਬੰਧੀ ਕੀ ਸਥਿਤੀ ਚੱਲਣ ਦੀ ਹੈ, ਮਾਹੌਲ?
ਬਿਲਕੁਲ ਪੀਸਫੁਲ ਚੱਲ ਰਿਹਾ ਜੀ, ਤੁਸੀਂ ਸਾਰਾ ਤੁਸੀਂ ਦੇਖ ਹੀ ਲਿਆ ਹੈ ਆਲਰੇਡੀ। ਔਰ ਕਲਾਨੌਰ ਦੇ ਵਿੱਚ ਮੇਰੇ ਨਾਲ ਡੀਐਸਪੀ ਕਲਾਨੌਰ ਸ਼੍ਰੀ ਗੁਰਵਿੰਦਰ ਚੰਦੀ ਸਾਹਿਬ ਨੇ, ਉਹਨਾਂ ਦੇ ਨਾਲ ਐਸਐਚਓ ਸਾਹਿਬ ਵੀ ਇੱਥੇ ਨੇ ਔਰ ਬਿਲਕੁਲ ਪੀਸਫੁਲ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਨੋਮੀਨੇਸ਼ਨਸ ਦੀ ਪ੍ਰਕਿਰਿਆ ਜਿਹੜੀ ਉਹ ਚੱਲ ਰਹੀ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈਗੀ ਆ ਉਹ ਸਮੱਸਿਆ ਨਹੀਂ ਹੈਗੀ ਇੱਥੇ। ਔਰ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਸਪੈਸ਼ਲ ਨਾਕਾਬੰਦੀ ਐਂਡ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਨੇ ਉਹ ਡਿਪਿਊਟ ਕੀਤੀਆਂ ਗਈਆਂ ਨੇ ਮਾਨਯੋਗ ਐਸਐਸਪੀ ਗੁਰਦਾਸਪੁਰ ਸਾਹਿਬ ਵੱਲੋਂ ਔਰ ਸਾਰਾ ਕੁਝ ਬਹੁਤ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਜੀ।
18 ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਲੋਕਾਂ ਕੋਲ ਸਹਿਯੋਗ?
ਬਿਲਕੁਲ, ਅਸੀਂ ਸਾਰੇ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਵਧੀਆ ਤਰੀਕੇ ਦੇ ਨਾਲ VOTING ਪ੍ਰਕਿਰਿਆ ਨੂੰ ਸਿਰੇ ਚੜਾਉਣ ਔਰ ਲੜਾਈ ਝਗੜੇ ਤੋਂ ਗੁਰੇਜ਼ ਕਰਨ, ਆਪਸੀ ਭਾਈਚਾਰਕ ਸਾਂਝ ਨੂੰ ਵਧਾਉਣ। Thank you.
ਤੁਹਾਡੇ ਪ੍ਰਸ਼ਾਸਨ ਪ੍ਰਬੰਧ ਪੂਰੇ ਹੈ?
ਬਿਲਕੁਲ ਜੀ, ਪ੍ਰਸ਼ਾਸਨ ਵਾਲੇ ਪਾਸਿਓਂ ਸਾਰੇ ਪ੍ਰਬੰਧ ਕੀਤੇ ਜਾ ਚੁੱਕੇ ਨੇ ਆਲਰੇਡੀ। ਫੋਰਸ ਦੀਆਂ ਵੀ ਜਿਹੜੀਆਂ ਲਿਸਟਾਂ ਬਣ ਚੁੱਕੀਆਂ ਨੇ ਔਰ ਸਪੈਸ਼ਲ ਨਾਕਾਬੰਦੀ ਵੀ ਹੋਊਗੀ, ਪੈਟਰੋਲਿੰਗ ਪਾਰਟੀਆਂ ਵੀ ਹੋਣਗੀਆਂ ਉਹਦੇ ਵਿੱਚ ਔਰ ਬਿਲਕੁਲ ਪੀਸਫੁਲ ਤਰੀਕੇ ਦੇ ਨਾਲ ਜਿਹੜੀਆਂ ਚੋਣਾਂ ਉਹਨਾਂ ਨੂੰ ਸਿਰੇ ਚੜਾਇਆ ਜਾਏਗਾ।
ਸਰ, ਇਹ ਲਾਸਟ ਕਿੰਨੇ ਵਜੇ ਟਾਈਮ ਦਾ ਹੈਗਾ ਅੱਜ ਦਾ?
ਕਿਹਦਾ ਜੀ? 3 ਵਜੇ ਤੱਕ ਜੀ ਲਾਸਟ ਹੈ।
3 ਵਜੇ ਤੋਂ ਬਾਅਦ ਕਿਸੇ ਨੂੰ ਅੰਦਰ ਐਂਟਰ ਨਹੀਂ ਕੀਤਾ ਜਾਏਗਾ?
ਦੇਖੋ, ਜੋ ਐਜ਼ ਪਰ ਰੂਲ ਹੈਗਾ, ਐਜ਼ ਪਰ ਲਾਅ ਹੈਗਾ, ਅਸੀਂ ਤਾਂ ਉਹਨੂੰ ਇੰਪੋਜ਼ ਕਰਨਾ ਜੀ।
ਜੀ ਸਰ।
ਅੱਜ ਜੋ ਪਿਛਲੇ ਕਰੀਬ 12.5 ਸਾਲ ਤੋਂ ਕਲਾਨੌਰ ਦੀਆਂ 6 ਪੰਚਾਇਤਾਂ ਜੋ ਇਸ ਵੱਡੇ ਨਗਰ ਦੀਆਂ ਇਲੈਕਸ਼ਨ ਤੋਂ ਵਾਂਝੀਆਂ ਸੀਗੀਆਂ ਕਿ ਲੋਕਤੰਤਰ ਦਾ ਇੱਥੇ ਪਿਛਲੇ 12 ਸਾਲ ਤੋਂ ਕੋਈ ਇਲੈਕਸ਼ਨ ਨਹੀਂ ਸੀ ਹੋਈ ਪੰਚਾਇਤ ਦੀ। ਅੱਜ ਇਹ 6 ਪੰਚਾਇਤਾਂ ਦੇ ਵਿੱਚ ਅਖੀਰਲਾ ਦਿਨ ਹੈ ਕਾਗਜ਼ ਭਰਨ ਦਾ। ਸਰਕਾਰ ਨੇ, ਇੱਥੋਂ ਦੇ ਬਲਾਕ ਨੇ ਲੋਕਾਂ ਨੂੰ ਬਹੁਤ ਖਰਾਬ ਕੀਤਾ ਹੈ, ਕੋਈ ਚੁੱਲ੍ਹਾ ਟੈਕਸ ਨਹੀਂ ਦਿੱਤਾ, ਲੇਕਿਨ ਫਿਰ ਵੀ ਸਾਡੇ ਸਾਰੇ ਹੀ ਪਾਰਟੀ ਦੇ ਵਰਕਰ ਸਾਹਿਬਾਨ ਨੇ ਆਪਣੇ ਕਾਗਜ਼ਾਂ ਦੇ ਨਾਲ ਐਫੀਡੇਵਿਟ ਲਗਾ ਕੇ ਅੱਜ ਕਾਗਜ਼ ਜਮ੍ਹਾਂ ਕਰਵਾਏ ਆ। ਸਰਕਾਰ ਨੂੰ, ਆਰਓ ਸਾਹਿਬਾਨ ਨੂੰ, ਡੀਸੀ ਸਾਹਿਬ ਨੂੰ ਬੇਨਤੀ ਹੈ ਕਿ ਇਹ ਕਾਈਂਡਲੀ ਇਹ ਕਾਗਜ਼ਾਂ ਨੂੰ ਬਹਾਲ ਕਰਕੇ ਇਲੈਕਸ਼ਨ ਕਰਵਾਈ ਜਾਏ ਤਾਂ ਕਿ ਲੋਕਾਂ ਦਾ ਫਤਵਾ ਜਿਸ ਪਾਰਟੀ ਨੂੰ ਮਿਲੂਗਾ, ਉਹ ਪਾਰਟੀ ਇਸ ਨਗਰ ਦਾ ਜਿਹੜਾ ਪਿਛਲੇ ਕਾਫੀ ਸਮੇਂ ਤੋਂ ਵਿਕਾਸ ਰੁਕਿਆ ਹੋਇਆ ਹੈ, ਉਹਨੂੰ ਪੂਰਾ ਕਰ ਸਕੂਗੀ।
ਪਹਿਲਾਂ ਸੰਮਤੀ ਦੀ ਇਲੈਕਸ਼ਨ ਹੋਈ, ਇਹਨਾਂ ਨੇ ਕਾਗਜ਼ ਰੱਦ ਕਰਤੇ, ਇਸ ਵਾਰ ਨਹੀਂ ਤਾਂ ਲੱਗਦਾ ਪਿਆ ਐਰਕਾ ਵੀ ਕਰਨਗੇ?
ਬਿਲਕੁਲ ਜੀ, ਜਿੱਦਾਂ ਦੇ ਇਹਨਾਂ ਨੇ ਕੈਂਡੀਡੇਟਾਂ ਨੂੰ ਹਾਰ ਪਾਏ ਆ, ਉਹ ਇਲੈਕਸ਼ਨਾਂ ਤੇ ਖਲੋ ਕੇ ਨਹੀਂ ਉਹਨਾਂ ਦਾ ਕੁਝ ਸਵਰ ਸਕਦਾ। ਇਸ ਕਰਕੇ ਕਾਗਜ਼ ਵੱਢਣੇ ਆ। ਮੈਂ ਤਾਂ ਕਰਕੇ ਡੀਸੀ ਸਾਹਿਬ ਨੂੰ ਬੇਨਤੀ ਕਰ ਰਿਹਾ ਕਿ ਫਿਰ ਕਾਹਦੇ ਲਈ ਆਪਾਂ ਇੰਨਾ ਤਾਮਝਾਮ ਕਰਦੇ ਆ, ਲੋਕਾਂ ਦੀ ਸਿਰਦਰਦੀ ਵਧਾਉਂਦੇ ਆ। ਸਰਕਾਰ ਫਿਰ ਸਿੱਧਾ ਨੋਮੀਨੇਟ ਕਰੇ ਬੰਦੇ ਤੇ ਕੰਮ ਮੁਕਾਏ।
ਜੇ ਲੋਕਤੰਤਰ ਬਚਾਉਣਾ ਹੈ ਸਾਡਾ, ਤੇ ਫਿਰ ਸਾਨੂੰ ਇਹ ਜਿਹੜੀਆਂ ਸਭ ਤੋਂ ਮੇਨ ਇਲੈਕਸ਼ਨ ਹੁੰਦੀ ਹੈ ਗ੍ਰਾਮ ਪੰਚਾਇਤ ਦੀ, ਜਿਹਦੇ ਤੋਂ ਮੁੱਢ ਬੰਨਦਾ ਹੈ ਹਰ ਲੋਕਤੰਤਰ ਦਾ, ਤੇ ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਹੀਂ ਕਰਾਵਾਂਗੇ, ਕਾਗਜ਼ ਵੱਢ ਕੇ ਕਰਾਵਾਂਗੇ, ਫਿਰ ਇਹਦਾ ਕੋਈ ਫਾਇਦਾ ਨਹੀਂ।
ਜਿਹੜੀ ਪਹਿਲੀ ਇਲੈਕਸ਼ਨ ਹੋਈ ਹੈ, ਲੰਗਾਹ ਸਾਹਿਬ ਦੇ ਟਾਈਮ ਤੇ?
ਹਾਂਜੀ, 2013 ਦੇ ਵਿੱਚ 6 ਦੀਆਂ 6 ਪੰਚਾਇਤਾਂ 'ਚ ਇਲੈਕਸ਼ਨ ਹੋਈ ਸੀ, ਕਿਸੇ ਦੇ ਕਾਗਜ਼ ਨਹੀਂ ਸੀ ਕੱਟੇ ਗਏ।
ਹੁਣ ਤੁਹਾਡੀ ਪਾਰਟੀ ਵੱਲੋਂ ਕਲਾਨੌਰ ਦੀ ਛੇ ਪੰਚਾਇਤਾਂ ਹੀ ਭਰੇ ਗਏ?
ਹਾਂਜੀ, 6 ਦੀਆਂ 6 ਪੰਚਾਇਤਾਂ ਦੇ ਵਿੱਚ ਅਸੀਂ ਆਪਣੇ ਕੈਂਡੀਡੇਟ ਦੇ ਕੇ ਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ।
ਠੀਕ ਹੈ।